ਕਾਨੂੰਨ ਆ ਜਿਹੜੇ ਉਹ ਮੁੜ ਲਾਗੂ ਹੋਣੇ ਚਾਹੀਦੇ ਹਨ। ਜਿਹੜੇ ਕਾਨੂੰਨ ਕਿਸਾਨਾਂ ਨੇ ਲੰਬੇ ਸਮੇਂ ਦੇ ਅੰਦੋਲਨ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਰੱਦ ਕਰਵਾਏ ਸਨ, ਉਹ ਮੁੜ ਲਾਗੂ ਕਰਨ ਦੀ ਮੰਗ ਉੱਠੀ ਹੈ, ਜਿਹਦੇ ਚੱਲਦਿਆਂ ਲਗਾਤਾਰ ਹੁਣ ਕਿਸਾਨਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਕੰਗਣਾ ਰਣੌਤ ਦਾ ਬਿਆਨ ਆਇਆ ਸੀਗਾ, ਬੀਜੇਪੀ ਦੇ ਐਮਪੀ ਨੇ, ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੇ ਤਿੰਨੇ ਖੇਤੀ ਕਾਨੂੰਨ ਨੇ ਇਹ ਲਾਗੂ ਹੋਣੇ ਚਾਹੀਦੇ ਨੇ ਤੇ ਕਿਸਾਨਾਂ ਦੇ ਹਿੱਤ ਦੇ ਵਿੱਚ ਹਨ। ਪਰ ਦੂਜੇ ਪਾਸੇ ਕਿਸਾਨ ਜਥੇਬੰਦੀ ਦੇ ਵੱਲੋਂ ਕਹਿਣਾ ਹੈ ਕਿ ਕਿਸਾਨਾਂ ਦਾ ਕਹਿਣਾ ਕਿ ਕੰਗਣਾ ਰਣੌਤ ਨੂੰ ਜਿਹੜੀ ਜੇਲ੍ਹ ਹੋਣੀ ਚਾਹੀਦੀ ਹੈ, ਕਿਉਂਕਿ ਲਗਾਤਾਰ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ। ਉੱਥੇ ਹੀ ਅਕਾਲੀ ਦਲ ਦੇ ਵੱਲੋਂ ਵੀ ਕੰਗਣਾ ਰਣੌਤ ਦੇ ਇਸ ਬਿਆਨ ਦਾ ਸਖਤ ਵਿਰੋਧ ਕੀਤਾ।
ਇਸ ਦੇ ਵਿੱਚ ਜਿਹੜੀ ਬਣੀ ਹੋਈ ਸ਼ਾਂਤੀ ਹੈ, ਉਹਨੇ ਹੁਣ ਤੱਕ ਬੜੇ ਹੱਥਕੰਡੇ ਅਪਣਾਏ ਨੇ। ਉਹਨੇ ਐਮਰਜੈਂਸੀ ਜਿਹੜੀ ਫਿਲਮ ਬਣਾਈ ਉਹਦੇ ਤੇ ਵੀ, ਉਹਨੇ ਚੱਲਦੇ ਕਿਸਾਨ ਅੰਦੋਲਨ ਦੇ ਵਿੱਚ ਪਹਿਲਾਂ ਵੀ ਸਾਡੀਆਂ ਧੀਆਂ ਭੈਣਾਂ ਦੇ ਖਿਲਾਫ ਉਹ ਬੋਲੀ ਵੀ ਸੌ ਸੌ ਰੁਪਏ ਦੇ ਦਿਹਾੜੀ ਦਿੰਦੀਆਂ ਨੇ। ਉਸ ਤੋਂ ਬਾਅਦ ਵੀ ਉਹ ਬਹੁਤ ਕੁਝ ਬੋਲ ਰਹੀ ਆ ਤੇ ਉਹਦਾ ਅੱਗੇ ਖਮਿਆਜਾ ਨੂੰ ਭੁਗਤਣਾ ਵੀ ਪਿਆ, ਪਰ ਮੇਰਾ ਖਿਆਲ ਹੈ ਕਿ ਉਹਦੀ ਤਸੱਲੀ ਨਹੀਂ ਹੋਈ। ਇਹ ਕੰਗਣਾ ਰਣੌਤ ਜਿਹੜੀ ਆ, ਇਹ ਬੀਜੇਪੀ ਦੀ ਬੁਲਾਈ ਬੋਲ ਰਹੀ ਹੈ ਔਰ ਇਹ ਚਾਹੁੰਦੇ ਨੇ ਕਿ ਦੇਸ਼ ਦੇ ਵਿੱਚ ਜਿਹੜੀ ਆ ਸ਼ਾਂਤੀ ਨਹੀਂ ਰਹਿਣੀ ਚਾਹੀਦੀ, ਦੇਸ਼ ਦਾ ਮਾਹੌਲ ਜਿਹੜਾ ਇੱਥੇ ਅੱਗ ਲੱਗਣੀ ਚਾਹੀਦੀ ਆ, ਸਾੜ ਫੂਕ ਕਤਲੋ ਗਾਰਤ ਹੋਣੀ ਚਾਹੀਦੀ ਆ, ਤਾਂ ਕਰਕੇ ਇਸ ਤਰ੍ਹਾਂ ਦੇ ਜਿਹੜੇ ਬਿਆਨ ਜਿਹੜੇ ਆ ਇਹ ਕੰਗਣਾ ਰਣੌਤ ਜਿਹੜੀ ਆ।
ਸਿਰਸਾ ਜੀ, ਕਿਸਾਨੀ ਅੰਦੋਲਨ ਦੌਰਾਨ ਪੰਜ ਸੌ ਤੋਂ ਵੱਧ ਕਿਸਾਨ ਸ਼ਹੀਦ ਹੋ ਗਏ ਸੀਗੇ ਤੇ ਹੁਣ ਕੰਗਨਾ ਕਹਿ ਰਹੀ ਕਿ ਫੇਰ ਤੋਂ ਕੇਂਦਰ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਉਹ ਜਿਹੜੇ ਖੇਤੀਬਾੜੀ ਕਾਨੂੰਨ ਸੀ, ਕਿਤੇ ਨਾ ਕਿਤੇ ਕਿਸਾਨਾਂ ਦੇ ਹੱਕ ਦੇ ਲਈ ਸੀਗੇ।
ਸਾਢੇ ਸੱਤ ਸੌ ਕਿਸਾਨ ਜਿਹੜਾ ਉਸ ਟਾਈਮ ਤੇ ਸ਼ਹੀਦ ਹੋਇਆ, ਸਾਡਾ ਖਰਚ ਕਿੰਨਾ ਹੋਇਆ, ਅਸੀਂ ਕਿਸ ਤਰ੍ਹਾਂ ਉੱਤੇ ਧੁੱਪਾਂ ਦੇ ਵਿੱਚ ਜਿਹੜੇ ਕਿੰਨੇ ਬੰਦੇ ਸਾਡੇ ਜਿਹੜੇ ਉਹ ਜ਼ਖਮੀ ਹੋਏ, ਕਿੰਨੇ ਅੱਜ ਵੀ ਸਾਡੇ ਕਈ ਲੜਕੇ ਜਿਹੜੇ ਨੇ ਜਿਹੜੇ ਉਹ ਮੰਜੀ ਦੇ ਉੱਤੇ ਰੋਲ ਰਹੇ ਨੇ, ਜਿਹਦੀ ਆ ਜਿਹੜੀ ਹੈਗੀ ਆ ਡਿਸਕ ਦੀ ਪ੍ਰੋਬਲਮ ਜਿਹਨਾਂ ਨੂੰ ਆ ਗਈ ਜਾਂ ਕਈਆਂ ਨੂੰ ਹੋਰ ਚੀਜ਼ਾਂ ਜਿਹੜੀਆਂ ਮਤਲਬ ਕਿ ਆ ਗਈਆਂ। ਆਹ ਜਿਹੜਾ ਹੁਣ ਅੰਦੋਲਨ ਚੱਲ ਰਿਹਾ, ਇਹਦੇ ਵਿੱਚ ਸ਼ੁਭਕਰਨ ਦਾ ਕਤਲ, ਇਹਦੇ ਵਿੱਚ ਪ੍ਰਿਤਪਾਲ ਸਿੰਘ ਨੂੰ ਬੋਰੇ 'ਚ ਪਾ ਕੇ ਪੰਜਾਬ ਹਰਿਆਣੇ ਦੇ ਗੁੰਡੇ ਪੁਲਿਸ ਵਾਲਿਆਂ ਵੱਲੋਂ ਲੈ ਜਾਣਾ, ਉਹਦੀ ਹਾਲਤ ਕਰਨੀ, ਇਹਨਾਂ ਹਾਲਾਤਾਂ 'ਚੋਂ ਅਸੀਂ ਗੁਜ਼ਰ ਰਹੇ ਹਾਂ ਤੇ ਮੰਨੀਆਂ ਹੋਈਆਂ ਮੰਗਾਂ ਅਸੀਂ ਮਨਾਉਣ ਵਾਸਤੇ ਗਏ ਸਾਂ ਤੇ ਸਾਡੇ ਨਾਲ ਤਾਂ ਤੇ ਇਹ ਕਹਿੰਦੇ ਨੇ ਵੀ ਅੱਜ ਵੀ ਜਿਹੜੇ ਆ ਇਹ ਕਾਲੇ ਜਿਹੜੇ ਕਾਲੇ ਕਾਨੂੰਨ ਰੱਦ ਕਰਾਏ ਸੀ, ਇਹ ਕਹਿੰਦੇ ਆ ਲਾਗੂ ਹੋਣੀ ਚਾਹੀਦੀ ਹੈ। ਔਰ ਇੱਕ ਗੱਲ ਹੋਰ ਕਹਿੰਦੀ ਹੈ, ਕਹਿੰਦੀ ਕਿਸਾਨਾਂ ਨੂੰ ਮੰਗ ਕਰਨੀ ਚਾਹੀਦੀ ਆ। ਤੂੰ ਕੌਣ ਹੈ ਬਈ ਕਿਸਾਨਾਂ ਨੂੰ ਰਾਏ ਦੇਣ ਵਾਲੀ? ਸੋ ਮੇਰਾ ਮਤਲਬ ਕਹਿਣ ਤੋਂ ਭਾਵ ਆ ਵੀ ਇਹ ਕੰਗਣਾ ਰਣੌਤ ਇੱਕ ਉਹ ਔਰਤ ਆ, ਇਹਨੇ ਹੋਰ ਵੀ ਬੜੇ ਇਲਜ਼ਾਮ ਲਾਏ ਜੀ ਉੱਥੇ ਬਲਾਤਕਾਰ ਹੁੰਦੇ ਸਨ, ਉੱਥੇ ਫਲਾਣਾ ਹੁੰਦਾ ਸੀ, ਲੇਕਿਨ ਬਾਅਦ ਚ ਪਤਾ ਲੱਗਿਆ ਕਿ ਜਿਹੜੀ ਇਹ ਬਲਾਤਕਾਰਾਂ ਦੀ ਗੱਲ ਕਰਦੀ ਹੈ, ਕਿਉਂ ਕਰਦੀ ਹੈ। ਅਸਲ ਗੱਲ ਹੈ ਕਿ ਜਿਹੜੀਆਂ ਲੜਕੀਆਂ ਉਸ ਟਾਈਮ ਦੇ ਉੱਤੇ ਸਾਡੇ ਅੰਦੋਲਨ ਨੂੰ ਫੇਲ ਕਰਨ ਵਾਸਤੇ ਏਜੰਸੀਆਂ ਨੇ, ਸਰਕਾਰਾਂ ਨੇ ਭੇਜੀਆਂ ਸੀ ਬੀਜੇਪੀ ਵੱਲੋਂ, ਉਹ ਲੜਕੀਆਂ ਜਿਹੜੀਆਂ ਸੀ ਅਸੀਂ ਫੜ ਕੇ ਤੁਹਾਡੇ ਮੀਡੀਆ ਦੇ ਸਾਹਮਣੇ, ਅਸੀਂ ਮੀਡੀਆ 'ਚ ਨਹੀਂ ਲੈਂਦੀਆਂ, ਲੇਕਿਨ ਪਤਾ ਤੁਹਾਨੂੰ ਸਾਰਾ, ਤੁਹਾਨੂੰ ਕਿਹਾ ਸੀ ਵੀ ਫੋਟੋ ਨਾ ਲਾਓ, ਪੁਲਿਸ ਨੂੰ ਫੜਾਈਆਂ, ਐਸਐਚਓ ਜਿਹੜਾ ਸੀ ਉੱਥੋਂ ਕੁੰਡਲੀ ਵਾਲਾ ਉਹਨੂੰ ਫੜਾਈਆਂ ਵੀ ਇਹਨਾਂ ਲੜਕੀਆਂ ਨੂੰ ਘਰ ਭੇਜ। ਮੈਨੂੰ ਇਹ ਪਤਾ ਲੱਗਾ ਵੀ ਉਹ ਲੜਕੀਆਂ ਜਿਹੜੀਆਂ ਇਸ ਤਰ੍ਹਾਂ ਬਦ ਨੀਅਤ ਨਾਲ ਭੇਜੀਆਂ ਸੀ ਵੀ ਉਹਨਾਂ ਲੜਕੀਆਂ ਨਾਲ ਅੰਦੋਲਨ ਦੇ ਵਿੱਚ ਮੁੰਡੇ ਵੀ।
ਬੀਜੇਪੀ ਦੀ ਸਾਂਸਦ ਕੰਗਣਾ ਰਣੌਤ ਆਪਣੇ ਬਿਆਨਾਂ ਤੋਂ ਬਾਜ਼ ਨਹੀਂ ਆ ਰਹੀ। ਕਦੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੀ ਹੈ, ਕਦੇ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਦੀ ਹੈ। ਤੇ ਅੱਜ ਫਿਰ ਇੱਕ ਵਿਵਾਦਤ ਬਿਆਨ ਦਿੱਤਾ, ਕਹਿੰਦੀ ਜਿਹੜੇ ਤਿੰਨੇ ਖੇਤੀ ਕਾਨੂੰਨ ਰੱਦ ਹੋਏ ਸੀ ਉਹ ਦੁਬਾਰਾ ਲਾਗੂ ਹੋਣੇ ਚਾਹੀਦੇ। ਕੀ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੈ ਜਾਂ ਬੀਜੇਪੀ ਦੇ ਇਸ਼ਾਰੇ ਤੇ ਜਾਣ ਬੁੱਝ ਕੇ ਸਾਜ਼ਿਸ਼ਾਂ ਕਰ ਰਹੀ ਹੈ? ਇਹਦਾ ਜਵਾਬ ਹੁਣ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਦੇਣਾ ਪਊਗਾ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਨੇ ਜਿੱਦਣ ਇਹ ਕਾਲੇ ਕਾਨੂੰਨ ਰੱਦ ਕੀਤੇ ਸੀ, ਉਹਨਾਂ ਨੇ ਆਪਣੀ ਗਲਤੀ ਮੰਨੀ ਸੀ ਕਿ ਭਾਈ ਮੈਂ ਕਿਸਾਨਾਂ ਦੇ ਉੱਤੇ ਇਹ ਕਾਨੂੰਨ ਥੋਪੇ ਤੇ ਹੁਣ ਮੈਂ ਕਾਨੂੰਨ ਵਾਪਸ ਲੈ ਰਿਹਾ। ਕੀ ਇਹ ਜਿਹੜੀ ਕੰਗਣਾ ਰਣੌਤ ਹੈ, ਇਹ ਪ੍ਰਧਾਨ ਮੰਤਰੀ ਮੋਦੀ ਤੋਂ ਉੱਪਰ ਹੈ? ਇਹ ਦੱਸੇ ਬੀਜੇਪੀ ਆ ਕੇ। ਔਰ ਬੀਜੇਪੀ ਦਾ ਜਿਹੜਾ ਸਟੇਟ ਯੂਨਿਟ ਹੈ, ਉਹਨੂੰ ਵੀ ਆਪਣੀ ਸਥਿਤੀ ਸਪਸ਼ਟ ਕਰਨੀ ਪਊ, ਚਾਹੇ ਜਾਖੜ ਸਾਹਿਬ ਹੋਣ। ਕੱਲ ਇਹਨਾਂ ਦੀ ਸਟੇਟ ਲੀਡਰਸ਼ਿਪ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਤਾਂ ਕਿਉਂ ਨਹੀਂ ਇਹੋ ਜਿਹੇ ਸੰਸਦਾਂ ਦੇ ਖਿਲਾਫ ਕਾਰਵਾਈ ਹੁੰਦੀ? ਕਿਉਂ ਨਹੀਂ ਇਹਨੂੰ ਕੰਗਣਾ ਰਣੌਤ ਨੂੰ ਬੀਜੇਪੀ ਪਾਰਟੀ ਚੋਂ ਬਾਹਰ ਕਰਦੀ? ਔਰ ਇਕੱਲੀ ਕੋਈ ਕੰਗਣਾ ਨਹੀਂ, ਪਹਿਲਾਂ ਰਵਨੀਤ ਬਿੱਟੂ ਨੇ ਲੁਧਿਆਣੇ 'ਚ ਕਿਸਾਨਾਂ ਦੇ ਖਿਲਾਫ ਜ਼ਹਿਰ ਉਗਲਿਆ ਕਿ ਤੁਹਾਨੂੰ ਕੁੱਟਾਂਗੇ, ਤੇ ਉਹਨੂੰ ਮੰਤਰੀ ਪਦ ਦੇ ਕੇ ਨਵਾਜ਼ਿਆ। ਕੀ ਇਹ ਹੈ ਬੀਜੇਪੀ ਦੀ ਪਾਲਿਸੀ, ਐਂਟੀ ਸਿੱਖ, ਐਂਟੀ ਕਿਸਾਨ? ਸਾਹਮਣੇ ਆ ਕੇ ਜਵਾਬ ਦਿਓ। ਹੰਸਰਾਜ ਹੰਸ ਨੇ ਚੋਣਾਂ ਦੇ ਦੌਰਾਨ ਕਿਸਾਨਾਂ ਦੇ ਉੱਤੇ ਜ਼ਹਿਰ ਉਗਲਿਆ, ਬੀਜੇਪੀ ਨੇ ਕੋਈ ਐਕਸ਼ਨ ਨਹੀਂ ਲਿਆ। ਸੋ ਅੱਜ ਇਹ ਸਵਾਲ ਬੜੇ ਵੱਡੇ ਖੜੇ ਨੇ ਕਿ ਇਹੋ ਜਿਹੇ ਜਿਹੜੇ ਸਾਂਸਦ ਨੇ, ਕਿਉਂ ਨਾ ਇਹਨਾਂ ਦੇ ਉੱਤੇ ਐਨਐਸਏ ਲਾਇਆ ਜਾਏ? ਅਗਰ ਪੰਜਾਬ ਦੇ ਸਿੱਖ ਨੌਜਵਾਨਾਂ ਦੇ ਉੱਤੇ ਮਾੜੀ ਜੀ ਗੱਲ ਕਰਕੇ ਐਨਐਸਏ ਲੱਗ ਜਾਂਦਾ, ਤਾਂ ਇਹ ਜਿਹੜੇ ਬਿਆਨ ਕੰਗਣਾ 'ਚ ਸਿੱਖਾਂ ਦੇ ਖਿਲਾਫ ਦੇ ਰਹੀ ਹੈ, ਕਿਸਾਨਾਂ ਦੇ ਖਿਲਾਫ।
ਰਣੌਤ ਦੇ ਮੁੜ ਅਜਿਹਾ ਬਿਆਨ ਦੇਣਾ ਕਿਤੇ ਨਾ ਕਿਤੇ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਹੈ, ਕਿਉਂਕਿ ਇਸ ਦੌਰਾਨ ਕਿੰਨੇ ਕਿਸਾਨ ਸੀ ਜਿਹੜੇ ਸ਼ਹੀਦ ਹੋ ਗਏ, ਕਿੰਨੇ ਸੱਟਾਂ ਲੱਗੀਆਂ, ਜਿਹਦੇ ਚੱਲਦਿਆਂ ਲਗਾਤਾਰ ਕਿਸਾਨਾਂ ਦੇ ਵੱਲੋਂ ਕੰਗਣਾ ਰਣੌਤ ਦੇ ਖਿਲਾਫ ਗ੍ਰਿਫਤਾਰ।